ਹਾਂਜੀ, ਆਪਾਂ ਨਾ ਅੱਜ ਸਿੰਪਲ ਮਸ਼ੀਨ ਦੇ ਪੈਰ ਲੈ ਕੇ ਆਏ ਆ। ਅੱਜ ਇਹਨਾਂ ਨੂੰ ਆਪਾਂ ਇਹਨਾਂ ਦੀ ਫਿਟਿੰਗ ਕਰਾਂਗੇ। ਹਾਂਜੀ, ਆਹ ਦੇਖੋ, ਆਪਾਂ ਸਾਰੇ ਸਮਾਨ ਖੋਲ੍ਹ ਕੇ ਰੱਖ ਲਿਆ। ਆਹ ਵੀਲ ਹੈ ਇਹਦਾ, ਸਟੈਂਡ ਆ, ਇਹਦੇ ਨਟ ਨੇਗੇ। ਇਹਦੇ ਵਾਸਤੇ ਆਪਾਂ ਨੂੰ ਨਾ ਨਟ ਕੱਸਣ ਵਾਸਤੇ ਆਪਾਂ ਨੂੰ ਇੱਕ 13 ਨੰਬਰ ਦੀ ਚਾਬੀ ਚਾਹੀਦੀ ਆ, ਇੱਕ ਆਪਾਂ ਨੂੰ ਪਲਾਸ ਚਾਹੀਦਾ। ਜੇ ਆਪਣੇ ਕੋਲ ਰੈਂਚ ਵਾਲੀ ਚਾਬੀ ਹੋਊ ਤਾਂ ਸਾਰਿਆਂ ਤੋਂ ਵਧੀਆ ਗੱਲ ਆ। ਵੈਸੇ 13 ਨੰਬਰ ਚਾਬੀ ਨਾਲ ਸਾਰੇ ਨਟ ਖੋਲ੍ਹੇ ਜਾਣਗੇ, ਸਾਰੇ ਨਟ ਕੱਸੇ ਜਾਣਗੇ। ਆਹ ਦੇਖੋ, ਆਹ ਸਾਰਾ ਸਮਾਨ ਆਪਣਾ। ਪਹਿਲਾਂ ਆਪਾਂ ਇਹਦਾ ਸਟੈਂਡ ਕਸਾਂਗੇ। ਆਹ ਸਟੈਂਡ ਨਾਲ ਫੱਟੀ ਲਾ ਕੇ, ਇਹ ਫਰੰਟ ਵਾਲੀ ਫੱਟੀ ਆ ਜਿਹੜੀ ਸਾਹਮਣੇ ਲੱਗਦੀ ਹੁੰਦੀ ਆ। ਸਾਈਡਾਂ 'ਤੇ ਦੋ ਸਟੈਂਡ ਹੁੰਦੇ ਨੇ, ਇਹਦੇ ਨਾਲ ਦੋ ਫੱਟੀਆਂ ਹੁੰਦੀਆਂ ਨੇ। ਇੱਕ ਫੱਟੀ ਨੀਚੇ ਲੱਗੂਗੀ, ਇੱਕ ਫੱਟੀ ਉੱਪਰ ਲੱਗੂਗੀ। ਉੱਪਰ ਵਾਲੀ ਫੱਟੀ ਬੈਲੈਂਸ ਬਣਾਊਗੀ, ਜਿਹੜੀ ਨੀਚੇ ਵਾਲੀ ਫੱਟੀ ਆ ਉਹਦੇ 'ਤੇ ਆਪਾਂ ਜਿਹੜੇ ਪੈਰ ਨਾਲ ਆਪਾਂ ਮਸ਼ੀਨ ਦੱਬ ਕੇ ਚਲਾਉਣੀ ਆ, ਉਹ ਪੈਰ ਉਹ ਫੱਟੀ 'ਤੇ ਅਟੈਚ ਹੋਊਗਾ ਨੀਚੇ ਵਾਲੀ 'ਤੇ। ਹਾਂਜੀ, ਤੁਹਾਨੂੰ ਆਪਾਂ ਸਾਰਾ, ਤੁਸੀਂ ਧਿਆਨ ਨਾਲ ਦੇਖਿਓ, ਮੇਰੀ ਵੀਡੀਓ ਨੂੰ ਸਕਿੱਪ ਨਹੀਂ ਕਰਨਾ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਮੈਨੂੰ ਪੁੱਛ ਲਿਓ ਜੇ ਤੁਹਾਨੂੰ ਕੋਈ ਗੱਲ ਨਹੀਂ ਪਤਾ ਲੱਗੂਗੀ। ਇਹ ਹੈ ਨਾ ਆਪਣੀ ਸਿੰਪਲ ਮਸ਼ੀਨ ਦੇ ਪੈਰ ਨੇਗੇ ਇਹ, ਜਿਹੜੀਆਂ ਆਪਾਂ ਘਰੇ ਵਰਤੋਂ ਕਰਦੇ ਹਾਂ ਜਿਨ੍ਹਾਂ ਦੀ। ਵੈਸੇ ਤਾਂ ਹੁਣ ਹੋਰ ਮਸ਼ੀਨਾਂ ਬਹੁਤ ਆ ਗਈਆਂ, ਅੰਬਰੇਲਾ ਆ ਗਈ, ਉਹਦੀ ਆ ਗਈ, ਜੂਕੀ ਦੀ ਆ ਗਈ। ਹਾਂਜੀ, ਜੇ ਤੁਸੀਂ ਮੇਰੀਆਂ ਹੈ ਨਾ ਮਸ਼ੀਨਾਂ ਬਾਰੇ ਵੀ ਕੁਛ ਜਾਣਕਾਰੀ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਹਾਂਜੀ, ਦੇਖੋ, ਆਪਾਂ ਇੱਕ ਸਾਈਡ 'ਤੇ ਪਹਿਲਾਂ ਸਟੈਂਡ ਉਹ ਕੱਸਤਾ, ਹੁਣ ਆਪਾਂ ਦੂਸਰੇ ਸਾਈਡ ਉਹ ਕੱਸ ਕੇ ਆਪਾਂ ਇਹਨੂੰ ਫਰੇਮ ਨੂੰ ਫਿੱਟ ਕਰ ਲੈਂਦੇ ਹਾਂ, ਸਟੈਂਡ ਖੜ੍ਹਾ ਹੋ ਜਾਊਗਾ। ਆਪਾਂ ਇਹਦੇ ਜਿੰਨੇ ਵੀ ਨਟ ਕਸਾਂਗੇ ਨਾ, ਸਾਰੇ ਬਾਹਰੋਂ ਅੰਦਰ ਨੂੰ ਕਸਾਂਗੇ। ਕੋਈ ਵੀ ਨਟ ਅੰਦਰੋਂ ਬਾਹਰ ਨੂੰ ਨਹੀਂ ਕੱਸਣਾ, ਫਿਰ ਉਹ ਆਪਣੇ ਗੋਡਿਆਂ 'ਚ ਲੱਗੂਗਾ। ਆਹ ਆਪਾਂ ਨੀਚੇ ਵਾਲੀ ਫੱਟੀ ਕਸਾਂਗੇ। ਪਹਿਲਾਂ ਆਪਾਂ ਉੱਪਰ ਬੈਲੈਂਸ ਬਣਾਉਣ ਨੂੰ ਫੱਟੀ, ਉਹ ਸਟੈਂਡ ਵਾਸਤੇ ਫੱਟੀ ਤੀ, ਆਹ ਨੀਚੇ ਵਾਲੀ ਫੱਟੀ ਆ ਜਿਹਦੀ ਮੈਂ ਗੱਲ ਕਰਦੀ ਤੀਗੀ। ਇਹ ਫੱਟੀ 'ਤੇ ਆਪਾਂ ਪੈਰ ਕਸਾਂਗੇ, ਪੈਡਲ ਇਹੀ ਫੱਟੀ 'ਤੇ ਫਿੱਟ ਹੋਊਗਾ ਨੀਚੇ ਵਾਲੀ 'ਤੇ। ਨਟ ਆਪਾਂ ਬਿਲਕੁਲ ਪ੍ਰੋਪਰ ਟਾਈਟ ਕਰ ਦੇਣੇ ਨੇ। ਨਟ ਆਪਾਂ ਦੋਨੇ ਸਾਈਡਾਂ 'ਤੇ ਨੇ ਇਹਦੇ, ਇੱਧਰ ਵੀ ਨੇ ਅਤੇ ਦੂਸਰੀ ਸਾਈਡ 'ਤੇ ਵੀ ਨੇ। ਆਹ ਦੇਖੋ, ਉੱਧਰ ਆਪਾਂ ਕੱਸਤੇ, ਇੱਧਰ ਵੀ। ਆਹ ਆਪਣਾ ਪੈਰ ਆ, ਪੈਡਲ ਕਹਿੰਦੇ ਨੇ ਜਿਹਨੂੰ, ਪੈਡਲ ਕਹਿ ਲਓ, ਪੈਰ ਕਹਿ ਲਓ, ਇਹਦੇ ਨਾਲ ਹੀ ਮਸ਼ੀਨ ਚੱਲੂਗੀ।
ਹਾਂਜੀ, ਇਹ ਆਪਾਂ ਇਹਨੂੰ ਮਤਲਬ ਕਿ ਟਾਈਟ ਵੀ ਰੱਖ ਸਕਦੇ ਹਾਂ, ਲੂਜ਼ ਵੀ ਰੱਖ ਸਕਦੇ। ਇਹਨੂੰ ਤੁਸੀਂ ਆਪਦੇ ਹਿਸਾਬ ਨਾਲ ਕੱਸ ਲਿਓ। ਇਹਦੇ ਆਪਾਂ ਦੋਨੇ ਸਾਈਡਾਂ 'ਤੇ ਆ ਨਟ ਕੱਸੇ ਜਾਣਗੇ। ਇਹਦੇ ਨਾਲ ਬੈਲੈਂਸ ਹੋ ਕੇ ਫੇਰ ਪੈਰ ਚੱਲੂਗਾ। ਆਹ ਦੇਖੋ। ਹਾਂਜੀ, ਜਿਹੜੇ ਮਸ਼ੀਨ ਦੇ ਬੈਰਿੰਗ ਨੇ ਨਾ, ਜਿਹੜਾ ਆਪਾਂ ਹੁਣ ਉਹ ਕਸਾਂਗੇ, ਵੀਲ ਕਸਾਂਗੇ, ਉਹਦੇ ਨਾਲ ਜਿਹੜਾ ਆਪਾਂ ਸਟੈਂਡ ਨਾਲ ਪੈਰ ਖੜਾਵਾਂਗੇ, ਉਹਨੂੰ ਆਪਾਂ ਤੇਲ ਦੇਣਾ, ਹਫ਼ਤੇ 'ਚ ਦੋ ਵਾਰ ਦੇਣਾ। ਹਾਂਜੀ, ਆਹ ਰਾੜ ਆ ਗਈ। ਇਹ ਰਾੜ 'ਤੇ ਵੀਲ ਖੜੂਗਾ, ਇਹ ਵੀਲ ਵਾਲੀ ਰਾੜ ਆ। ਹਾਂਜੀ, ਆਪਾਂ ਇਹਦੇ ਅੰਦਰਲੀ ਸਾਈਡ ਬਾਂਸਲ ਪਾ ਕੇ ਕਸਾਂਗੇ, ਬਾਹਰਲੀ ਸਾਈਡ ਆਪਾਂ ਨਟ ਨਾਲ ਕੱਸ ਦਿੰਨੇ ਇਹਨੂੰ। ਹਾਂਜੀ, ਆਪਾਂ ਅੰਦਰਲੀ ਸਾਈਡ ਬਾਂਸਲ ਪਾਵਾਂਗੇ। ਹੁਣ ਆਪਾਂ ਇਹਦੇ ਨਾਲ ਵੀਲ ਨੂੰ ਅਟੈਚ ਕਰਾਂਗੇ। ਆਹ ਆਪਣਾ ਵੀਲ ਆ। ਆਹ ਦੇਖੋ, ਹੁਣ ਆਪਾਂ ਬਾਂਸਲ ਪਾਵਾਂਗੇ। ਹਾਂਜੀ, ਆਪਾਂ ਨਟ ਪੂਰਾ ਟਾਈਟ ਕਰ ਦੇਣਾ, ਬਾਹਲਾ ਵੀ ਨਹੀਂ ਟਾਈਟ ਕਰਨਾ ਦੂਜੇ ਨਟਾਂ ਵਾਂਗੂ, ਇਹ ਥੋੜ੍ਹਾ ਜਿਹਾ ਲੂਜ਼ ਰੱਖਣਾ। ਵੀਲ ਘੁੰਮਣੋਂ ਵੀ ਨਾ ਹਟ ਜੇ, ਘੁਮਾ ਕੇ ਦੇਖ ਲਿਓ ਇੱਕ ਵਾਰੀ। ਹਾਂਜੀ, ਆਹ ਆਪਣਾ ਹੈਂਡਲ ਆ, ਜਿਹਦੇ ਨਾਲ ਆਪਾਂ ਵੀਲ ਤੇ ਪੈਰ ਦੋਨੇ ਅਟੈਚ ਕਰਾਂਗੇ। ਪਹਿਲਾਂ ਆਪਾਂ ਇੱਕ ਨਟ ਪਾ ਲਿਆ, ਫਿਰ ਆਪਾਂ ਰਾੜ ਪਾਵਾਂਗੇ। ਹਾਂਜੀ, ਆਹ ਦੇਖੋ, ਆਪਾਂ ਨਟ ਕੱਸ ਦਿੰਨੇ ਆ। ਇਹ ਪੈਰ ਨਾ ਆਪਾਂ 1750 ਦੇ ਲੈ ਕੇ ਆਂਦੇ ਨੇ ਧੂਰੀ ਤੋਂ। ਪਹਿਲਾਂ ਅਸੀਂ ਇੱਕ ਸ਼ਾਪ 'ਤੇ ਗਏ, ਉਹ ਕਹਿੰਦਾ 2000 ਰੁਪਈਏ ਦੇ। ਫਿਰ ਅਸੀਂ ਦੂਸਰੀ 'ਤੇ ਗਏ, ਉਹਨੇ 1750 ਰੁਪਈਆ ਰੇਟ ਕੀਤਾ। ਬਸ ਉਹਦਾ ਰੇਟ ਸਹੀ ਤੀ, ਅਸੀਂ ਉੱਥੋਂ ਲੈ ਆਂਦੇ।
ਨਾਲ ਤਾਂ ਇਹ ਪੈਰਾਂ ਨਾਲ ਐਕਸਰਸਾਈਜ਼ ਹੁੰਦੀ ਰਹਿੰਦੀ ਆ। ਤੁਸੀਂ ਚਾਹੋ ਤਾਂ ਮਸ਼ੀਨ 'ਤੇ ਮੋਟਰ ਵੀ ਲਾ ਸਕਦੇ ਹੋ, ਬਸ ਆਪਣੇ ਕੋਲ ਸਟੈਂਡ ਤਾਂ ਹੈਗਾ। ਜੇ ਕਈ ਵਾਰੀ ਨਹੀਂ ਲਾਈਟ ਹੁੰਦੀ, ਫਿਰ ਆਪਾਂ ਉਹਨੂੰ ਬੈਲਟ ਪਾ ਕੇ ਚਲਾ ਲਾਂਗੇ। ਜੇ ਲਾਈਟ ਹੈਗੀ ਆ ਤਾਂ ਆਪਾਂ ਮੋਟਰ 'ਤੇ ਚਲਾ ਲਾਂਗੇ। ਆਹ ਦੇਖੋ, ਹੁਣ ਆਪਾਂ ਇਹਦੇ 'ਤੇ ਫੱਟਾ ਰੱਖਾਂਗੇ। ਮੇਰੇ ਕੋਲ ਨਾ ਫਿਲਹਾਲ ਉਹ ਨਹੀਂ ਹੈਗੀ, ਡਰਿੱਲ ਨਹੀਂ ਹੈਗੀ ਗਲੀਆਂ ਕੱਢਣ ਨੂੰ। ਇਹਦੇ 'ਚ ਨਾ ਚਾਰ ਗਲੀਆਂ ਕੱਢ ਕੇ ਫਿਰ ਫੱਟਾ ਕੱਸਿਆ ਜਾਊਗਾ। ਇਹਦੇ 'ਤੇ ਟੋਪੀ ਵਾਲੇ ਨਟ ਕੱਸਣੇ ਨੇ ਉੱਪਰੋਂ ਨੀਚੇ ਨੂੰ, ਚਾਰ ਟੋਪੀ ਵਾਲੇ ਨਟ। ਹਾਂਜੀ, ਇਹ ਮੈਂ ਫਿਲਹਾਲ ਤੁਹਾਨੂੰ ਊਂ ਰੱਖ ਕੇ ਦਿਖਾ ਦਿੰਦੀ ਹਾਂ। ਆਹ ਦੇਖੋ, ਆਹ ਚਾਰ ਨਿਸ਼ਾਨ ਨੇ ਨਾ, ਇਹ 'ਚ ਚਾਰਾਂ 'ਚ ਨਟ ਕੱਸੇ ਜਾਣਗੇ। ਪਹਿਲਾਂ ਆਪਾਂ ਬੈਲਟ ਚੜ੍ਹਾ ਕੇ ਮਸ਼ੀਨ ਦਾ ਬੈਲੈਂਸ ਬਣਾਵਾਂਗੇ, ਫਿਰ ਆਪਾਂ ਇਹਦੇ 'ਤੇ ਨਿਸ਼ਾਨੀ ਲਾ ਕੇ ਡਰਿੱਲ ਨਾਲ ਗਲੀਆਂ ਕੱਢ ਕੇ ਫਿਰ ਨਟ ਕੱਸ ਦਾਂਗੇ। ਵੈਸੇ ਤਾਂ ਊਂ ਵੀ ਨਹੀਂ ਹਿਲਦੀ ਹੈਗੀ। ਹੁਣ ਪਹਿਲਾਂ ਆਪਾਂ ਇਹ 'ਤੇ ਮਸ਼ੀਨ ਰੱਖ ਦਿੰਦੇ ਹਾਂ। ਹਾਂਜੀ, ਮਸ਼ੀਨ ਰੱਖ ਕੇ ਇਹਦੀ ਆਹ ਬੈਲਟ ਨਾਈਲੋਨ ਦੀ ਨਾਲ ਮਿਲੀ ਤੀ। ਇਹ ਬੈਲਟ ਵੈਸੇ ਜ਼ਿਆਦਾ ਦੇਰ ਤੱਕ ਤਾਂ ਕੱਢਦੀ ਨਹੀਂ, ਇਹ ਆਪਾਂ ਹਜੇ ਟੈਂਪਰੇਲੀ ਥੋੜ੍ਹੇ ਟਾਈਮ ਲਈ ਬੈਲੈਂਸ ਬਣਾਉਣ ਵਾਸਤੇ ਪਾ ਲਈ। ਊਂ ਆਪਾਂ ਨਾ ਇਹਦੇ 'ਤੇ ਬੈਲਟ ਆਪਦੀ ਘਰੇ ਤਿਆਰ ਕਰਕੇ ਪਾਵਾਂਗੇ। ਬੈਲਟ ਆਪਾਂ ਨਾ ਕੁੜਤੇ ਪਜਾਮੇ ਦੀ ਜਿਹੜੀ ਕੰਨੀ ਹੁੰਦੀ ਆ ਉਹਦੀ ਵੱਟ ਕੇ ਪਾਵਾਂਗੇ। ਜੇ ਤੁਸੀਂ ਬੈਲਟ ਵੀ ਬਣਾਉਣੀ ਸਿੱਖਣੀ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ 'ਚ ਦੱਸਿਓ, ਫਿਰ ਮੈਂ ਤੁਹਾਡੇ ਨਾਲ ਬੈਲਟ ਦੀ ਵੀਡੀਓ ਵੀ ਸ਼ੇਅਰ ਕਰੂੰਗੀ। ਇਹਦੇ ਨਾਲ ਇੱਕ ਕੁੰਡੀ ਲੱਗੀ ਹੋਈ ਆ, ਉਹ ਕੁੰਡੀ ਪਾ ਕੇ, ਹਾਂਜੀ, ਕੁੰਡੀ ਲਾ ਕੇ ਪਲਾਸ ਨਾਲ ਘੁੱਟ ਕੇ ਆਪਾਂ ਕੇਰਾਂ ਦੇਖ ਲੈਂਦੇ ਹਾਂ ਵੀ ਇਹਦਾ ਬੈਲੈਂਸ ਸਹੀ ਆ, ਫਿਰ ਆਪਾਂ ਪੈੱਨ ਨਾਲ ਉੱਥੇ ਨਿਸ਼ਾਨੀਆਂ ਲਾ ਲਾਂਗੇ। ਮੇਰੀ ਵੀਡੀਓ ਨੂੰ ਦੇਖਣ ਵਾਸਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਹਾਂਜੀ, ਵੀਡੀਓ ਸਕਿੱਪ ਨਹੀਂ ਕਰਨੀ ਤੁਸੀਂ, ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਇਹ ਸਿੰਪਲ ਮਸ਼ੀਨ ਦੇ ਪੈਰ ਨੇ। ਆ ਦੇਖੋ, ਇਹਨੂੰ ਆਪਾਂ ਨਾ ਪਲਾਸ ਨਾਲ ਟਾਈਟ ਕਰ ਦਿੰਦੇ ਹਾਂ।
ਹਾਂਜੀ, ਹੁਣ ਆਪਾਂ ਦੇਖੋ ਬੈਲਟ ਚੜਾਉਂਦੇ ਆ। ਬੈਲਟ ਚੜ੍ਹਾ ਕੇ ਆਪਾਂ ਤੁਹਾਨੂੰ ਚਲਾ ਕੇ ਦਿਖਾ ਦਿੰਨੇ ਆ। ਕੇਰਾਂ ਇਹਦਾ ਬੈਲੈਂਸ ਬਣ ਗਿਆ, ਬਸ ਤੁਸੀਂ ਉੱਥੇ ਨਿਸ਼ਾਨੀ ਲਾ ਦੇਣੀ ਆ। ਦੇਖ ਲਿਓ ਸਾਈਡ ਤੇ ਖੜ੍ਹ ਕੇ ਵੀ ਵੀਲ ਆ, ਬੈਲਟ ਤੇ ਮਸ਼ੀਨ ਦਾ ਚੱਕਾ ਬਿਲਕੁਲ ਸਿੱਧੇ ਹੋਣੇ ਚਾਹੀਦੇ ਨੇ, ਇੱਕ ਅੱਖ ਨਾਲ ਦਿਖਣੇ ਚਾਹੀਦੇ ਨੇ ਇਹ। ਹਾਂਜੀ, ਹੁਣ ਆਪਾਂ ਚਾਰ ਨਾਟਕਾ ਉਹ ਕਰਕੇ ਇਹਨੂੰ ਆਪਾਂ ਕੱਸ ਦਾਂਗੇ। ਧੰਨਵਾਦ ਜੀ।